ਐਂਡ ਐਂਡ ਦੀ ਕਰੀ।
ਹੁਣ ਆਪਾਂ ਨਾ ਬੱਚਿਆਂ ਦੇ ਸ਼ਗਨ ਵਗੈਰਾ ਥੋੜਾ ਕਰਨਾ ਆ, ਤੁਹਾਨੂੰ ਆਪਾਂ ਕੱਲ ਦੱਸਿਆ ਵੀ ਸੀ।
ਕਿਉਂਕਿ ਬੱਚਿਆਂ ਦੇ ਤੇ
ਬਸ ਤੁਸੀਂ ਇੱਦਾਂ ਸਪੋਰਟ ਕਰਦੇ ਰਹੋ।
ਅੱਜ ਐਂਟਰੀ ਕਰਾ ਰਹੀ ਜਾ ਰਹੇ ਆ ਜੀ। ਸਹਿਰ ਵੀ ਨਹਾ ਰਹੀ ਆ, ਜਸਲੀਨ ਵੀ ਨਹਾ ਰਹੀ ਆ ਤੇ
ਬਸ ਹੁਣ ਸਫਾਈ ਹੋ ਗਈ ਆ, ਹੁਣ ਐਂਟਰੀ ਕਰਾਉਣੀ ਆ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਸਾਰੇ ਗਏ ਸੁੱਤੇ ਹਾਂ। ਨੀਨੀ ਆ ਰਹੀ ਹੈ, ਨੀਨੀ ਜਾ ਰਹੀ ਹੈ, ਨੀਨੀ ਆ ਰਹੀ ਹੈ। ਕੰਮ ਮੇਰਾ ਅੱਜ ਸਾਰਾ ਹੀ ਪਿਆ, ਹੁਣ ਮੈਂ ਕੰਮ ਕਰੂੰਗੀ। ਹਾਏ, ਲੱਕ ਬੜਾ ਹੀ ਦੁਖਣ ਦਿਆ। ਇੰਨਾ ਕੰਮ ਨਾ, ਇੰਨਾ ਕੰਮ, ਇੰਨਾ ਕੰਮ, ਕੰਮ ਕਰ ਕਰਕੇ ਮੈਨੂੰ ਮਾਰ ਦੇਣਾ ਇਹਨਾਂ ਨੇ। ਆਪੂ ਮਹਾਰਾਜ ਸੁੱਤੇ ਆ, ਮੈਂ ਹੁਣ ਕੰਮ ਸਟਾਰਟ ਕਰੂੰਗੀ। ਝਾਟਾ ਵਾਲਾ ਖਿਲਦੇ ਆ, ਸਿਰ ਧੋਣਾ, ਨਹਾਉਣਾ, ਕਿਉਂਕਿ ਅੱਜ ਸਾਰਾ ਖਲਾਰਾ ਚੱਕ ਕੇ ਘੱਟਾ ਮਿੱਟੀ ਬਹੁਤ ਸਿਰ 'ਚ ਪਿਆ ਆ। ਤੇ ਹੁਣ ਕੰਮ ਸ਼ੁਰੂ ਕਰਦੇ ਆ। ਚੱਲ ਅਮਨ, ਸਟਾਰਟ ਹੋ ਜਾ। काम करना पड़ेगा बेबी, काम तो करना ही पड़ेगा। ਜੂੜੇ ਜਾੜੇ ਕਰ ਲੋ, ਸਟਾਰਟ ਹੋ ਜਾਓ, ਉੱਠ ਜਾਓ। ਹੈਂ, ਸੂਟ ਤੇਰਾ ਕਾਲਾ। ਉੱਠ ਜਾਓ, ਉੱਠ ਜਾਓ, ਜਲਦੀ ਉੱਠ ਜਾਓ। ਦੇ ਪੈਕਟ ਆ ਚੁੱਕੇ ਨੇ, ਇਹ ਸੋ ਰਹੇ ਨੇ, ਖਲਾਰਾ ਪਿਆ ਹੁਆ ਹੈ। ਅੱਜ ਮੈਂ ਲੇਟ ਹੋ ਗਈ ਕੰਮ ਚੁੱਕਣ ਤੋਂ, ਦੁਪਹਿਰਾ ਦਿਨ ਦਾ ਹੋ ਗਿਆ। ਸਹਿ ਹਟ ਜਾ, ਹਟ ਜਾ, ਫੜਾ ਦੇ ਇੱਧਰ। ਹੁਣ ਚੱਕਣਾ ਸਟਾਰਟ ਕਰਦੇ ਆ ਜੀ। ਅੱਖਾਂ ਮਲਦੇ ਹੋਏ ਉੱਠ ਰਹੇ ਨੇ। Good morning. ਸ਼ੀਸ਼ਾ ਪਹਿਲਾਂ ਸ਼ੀਸ਼ੇ 'ਚ ਮੂੰਹ ਦੇਖੋ ਤੇ ਫਿਰ ਜਾਵੋ ਹਨਾ ਬਾਹਰ ਨੂੰ।
ਕਿਹੜਾ ਕੰਮ?
ਦੇਖ ਦੇਖ
ਕਿਹੜਾ ਕੰਮ?
ਬੁੱਢੂ, ਕੰਮ ਕਰਾ ਮੈਨੂੰ ਸੋਨੇ।
ਕਿਹੜਾ?
ਤੁਸੀਂ ਸਾਰਾ ਕੁਝ ਪਤਾ ਕੀ ਕਰਨਾ ਤੁਸੀਂ? ਤੁਸੀਂ ਜੋ ਵੀ ਨਿੱਕਾ ਨਿੱਕਾ ਕਚਲਾ ਹੈ ਸਾਲਾ ਬਾਹਰ ਕਰ ਦੇਣਾ, ਠੀਕ ਆ? ਠੀਕ ਆ ਬੁੱਲੂ ਬੁੱਬੀ ਜੀ ਨੂੰ ਕਰੋ ਨਿੱਕੀ ਜੀ ਜੂੜਾ ਕੀਤਾ ਦਿੱਤਾ, ਪਤਾ ਨਹੀਂ ਲੱਗਦਾ ਜੂੜੇ ਦਾ। ਲਓ ਜੀ, ਅੱਜ ਫੇਰ ਲੱਗ ਗਏ ਆ। ਬਸ ਆ ਢੋ ਹੀ ਨਹੀਂ ਇਹਨਾਂ ਦੀ ਬਣਨ ਦਾ ਹੀ ਹੈਗੀ। ਡੈਡੀ ਬਣ ਜੂ ਅੱਜ? ਇੱਧਰ ਕੱਲ ਵੀ ਕਿਹਾ ਸੀ।
ਇੰਨੀ ਰੈਡੀ ਹੋ ਗਏ ਉਹ।
ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਢੋਣ ਨੂੰ। ਦੇਖੋ ਕੀ ਕਰਦੇ ਆ ਅੱਜ, ਸਕਸੈਸਫੁਲ ਹੁੰਦੇ ਆ ਕਿ ਨਹੀਂ ਹੁੰਦੇ।
ਅੱਜ ਸਕਸੈਸਫੁਲ ਹੀ ਹੋਣਾ।
ਪੱਕਾ?
ਦੁਨੀਆ ਇੱਧਰ ਦੀ ਉੱਧਰ ਹੋ ਗਈ ਹੈ।
ਅੱਛਾ, ਦੁਨੀਆ ਇੱਧਰ ਦੀ ਉੱਧਰ ਕਰ ਦੇਣੀ, ਪਰ ਅੱਜ ਬਣਾ ਕੇ ਛੱਡਣੀ ਆ। ਅੱਜ ਤੁਹਾਨੂੰ ਦੱਸਾਂਗੇ, ਅਲਮਾਰੀ ਵੀ ਆਪਾਂ ਚੱਕ ਦੇਣੀ ਆ ਉੱਥੋਂ। ਤੇ ਸ਼ਾਮ ਤੱਕ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਆਪਾਂ ਕਰਨਾ ਆ, ਕੀ ਕਰਨਾ ਸੀ, ਸ਼ਗਨ ਵਗੈਰਾ ਕੁਛ ਹਨਾ, ਉਹ ਅੱਜ ਅਸੀਂ ਕਰ ਦੇਣਾ ਆ।
ਨਾਲੇ ਇਹਦਾ ਵੀ ਨਾਲੇ
ਦੁਨੀਆ ਅੱਜ ਜਿੱਧਰ ਦੀ ਉੱਧਰ ਦੀ, ਇੱਧਰ ਤੇ ਇੱਧਰ ਦੀ ਉੱਧਰ ਹੋ ਜਾਵੇ, ਪਰ ਅੱਜ ਅਸੀਂ ਸਭ ਕੁਝ ਕਰਕੇ ਕੰਪਲੀਟ ਕਰਕੇ ਤੇ ਕੱਲ ਨੂੰ ਜਾਵਾਂਗੇ ਸ਼ੋ ਜਹਾਜ਼ ਵਿੱਚ ਜਾਣਾ ਕੱਲ ਨੂੰ ਅਸੀਂ। ਸ਼ਾਇਦ ਹੀ ਇੰਨੀ ਖੁਸ਼ ਹੋਈ। ਕੱਲ ਨੂੰ ਅਸੀਂ ਜਾ ਰਹੇ ਹਾਂ ਜਹਾਜ਼ ਵਿੱਚ।
ਹੈ ਕਿਹੜਾ?
ਜਹਾਜ਼ ਜਾਣਾ ਹੈ, ਜਹਾਜ਼ ਜਾਣਾ, ਗੱਡੇ ਜਾਣਾ, ਉਹ ਗੱਡਾ ਕੜਾ ਬਾਹਰ।
ਹੂੰ।
ਸਹਿ ਕਹਿੰਦੀ ਜਹਾਜ਼ ਜਾਣਾ। ਕੰਮ ਲੱਗੇ ਆ ਤਾਂ ਮੈਂ ਬਣਾਈ ਚੌਲ। ਚੌਲ ਪਰ ਖਾਲੀ ਹੋ ਗਏ ਆ, ਆਹੀ ਚੌਲ ਬਣਾਏ ਬਸ, ਇੰਨੇ ਕੁ ਹੀ ਬਣੇ। ਸੈਲੂ ਨੂੰ ਆਪਾਂ ਦੇ ਦਿੱਤੇ ਆ। ਤੇ ਹੁਣ ਮੈਂ ਪਤੀਲੀ ਵਿੱਚ ਪਾਣਾ ਆ ਪਾਣੀ। ਪਾਣੀ ਆਪਾਂ ਤਾਂ ਪਾਉਣਾ ਪਤੀਲੀ 'ਚ ਕਿ ਸਾਡੇ ਚੌਲ ਨਾ ਜੰਮ ਜਾਣ ਤੇ ਬਾਅਦ ਵਿੱਚ ਪਤੀਲੀ ਧੋਣੀ ਆਸਾਨ ਹੋ ਜਾਵੇ ਮੇਰੇ ਲਈ। ਲੋ ਜੀ, ਲੋ ਚੌਲ ਬਣਾਏ ਅੱਜ ਅਸੀਂ, ਕਿਉਂਕਿ ਮੈਂ ਕਿਹਾ ਅੰਦਰ ਸਾਰੇ ਜਣੇ ਕੰਮ ਲੱਗੇ ਆ, ਪਹਿਲਾਂ ਦੇ ਕੇ ਆਈਏ ਡੈਡੀ ਉਹਨਾਂ ਨੂੰ ਚੌਲ। ਫੜਾ ਫੜਾ ਫੜੋ, ਚੌਲ ਖਾ ਲਓ। ਨਾਲ ਬਣਾਈ ਆ ਚਾਹ, ਨਾਲ ਬਣਾਈ ਆ ਚੌਲ। ਤੇ ਗਰਮੀ ਬਹੁਤ ਜ਼ਿਆਦਾ ਆ ਤੇ ਮੈਂ ਭੇ ਕੇ ਦੁਪੱਟਾ ਲੈ ਲਿਆ ਸੀ ਸਿਰ ਦੇ ਉੱਤੇ, ਕਿਉਂਕਿ ਮੈਨੂੰ ਤਾਂ ਬਹੁਤ ਜ਼ਿਆਦਾ ਗਰਮੀ ਲੱਗਣ ਡਈ ਆ। ਨਾਲ ਨਾਲ ਥੱਕ ਹੋਇਆ ਪਿਆ ਆ। ਕੁੜੀ ਨੂੰ ਸਵਾ ਕੇ ਸਵਾ ਕੇ ਤੇ ਮੈਂ ਫਿਰ ਚੌਲ ਬਣਾਏ ਕਾਲੀ ਕਾਲੀ ਚ। ਮੈਂ ਕਿਹਾ ਕੁਛ ਖਾਣਾ ਵੀ ਆ, ਸਾਢੇ ਤਿੰਨ ਹੋ ਗਏ ਆ, ਸਾਰੀ ਦਿਹਾੜੀ ਤੇ ਲੰਘ ਗਈ। ਆ ਜਾਓ।
ਆ ਗਏ।
ਹੁਣ ਮੈਂ ਲੱਗੀ ਆ ਚਾਹ ਨਾਲ ਬਣਾਈ ਆ ਚਾਹ ਤੇ ਨਾਲ ਬਣਾਏ ਆ ਚੌਲ। ਚਲੋ ਹੁਣ ਉੱਠ ਪੋ।
ਆ ਗਿਆ, ਰੁਕ ਜਾ, ਕਾਹਲੀ ਕਾਹਦੀ ਆ?
ਹੱਥ ਧੋਇਓ ਜਾ ਕੇ ਛੇਤੀ, ਕਾਹਲੀ ਹੋਣੀ ਆ, ਸਾਢੇ ਤਿੰਨ ਤਾਂ ਹੋ ਗਏ ਆ। ਡੈਡੀ ਹੁਣ ਚਲ ਗਏ ਆ ਹੱਥ ਧੋਣ।
ਕਈ ਗਏ ਆਏ ਅਸੀਂ ਦਿਲ ਤੇ ਨਹੀਂ ਲਾਏ, ਕਈ ਗਏ ਆਏ ਅਸੀਂ ਦਿਲ ਤੇ।
ਸਾਈਡ ਸਾਈਡ ਹੋ ਜਾ, ਮੈਂ ਗਲਾਸਾਂ ਚਾਹ ਪਾਣੀ।
ਮੈਂ ਆ ਮੈਂ ਆਵਲੇ ਗਲਾਸ ਪੀਣੀ, ਮੈਂ
ਆਲ ਵੇ
ਕੋਈ ਨਹੀਂ,
ਆਵਲੇ ਪੀਣੀ।
ਮਿੱਤਰਾਂ ਨੂੰ ਪਤਾ ਏ ਕੁੱਕਣੀ ਦਾ।
ਪਾਣੇ।
ਲਓ ਜੀ ਪਿਆਰਿਓ, ਅੱਜ ਅਸੀਂ ਘਰ ਸੀਗੇ ਤੇ ਇੱਥੇ ਸਾਡੀ ਢੋ ਰੈਡੀ ਅੱਜ ਹੋ ਜਾਣੀ ਆ।
ਰੋਜ਼ ਘਰ ਹੀ ਹੋਈਦਾ।
ਢੋ ਸਾਡੀ ਰੈਡੀ ਹੋ ਜਾਣੀ ਅੱਜ। ਇੱਧਰ ਅੱਜ ਕੰਮ ਫੇਰ ਛਿੜਿਆ, ਅੱਜ ਬਣਾਏ ਗਏ ਚੌਲ।
ਕੱਲ ਨੂੰ ਨਾ ਕੋਈ ਖਲਾਰਾ ਪਾਇਓ, ਮੇਰੇ ਤੋਂ ਨਹੀਂ ਕੰਮ ਕੁਮ ਹੁੰਦੇ ਹੈਗੇ, ਮੈਂ ਪਹਿਲਾਂ ਹੀ ਦੱਸ ਦਿੱਤਾ।
ਖਲਾਰਾ ਹੁਣ ਮੈਂ ਆਪ ਜਾਣ ਕੇ ਪਾਇਆ, ਦੱਸ।
ਮੇਰਾ ਲੱਕ ਤੋੜ ਦੇਣਾ ਤੁਸੀਂ ਏਦਾਂ ਹੀ। ਹੁਣ ਸੱਤਿਆਨਾਸ਼ ਹੋਇਆ ਪਿਆ ਮੇਰਾ ਹੁਣ।
ਲੱਖ ਟੁੱਟ ਗਿਆ,
ਬਸ ਹੁਣ ਕੱਲ ਨੂੰ ਕੋਈ ਖਲਾਰਾ ਨਹੀਂ ਮੈਨੂੰ ਦਿਸਣਾ ਚਾਹੀਦਾ।
ਮੈਂ ਕਿਹੜਾ ਜਾਣ ਕੇ ਪਾਇਆ?
ਚੱਕ ਦੋ ਅੱਜ ਸਾਰਾ ਖਲਾਰਾ।
ਆ ਚੱਕ ਦੇਣਾ ਸਾਰੇ ਅੱਜ।
ਡੈਡੀ ਕਹਿੰਦੇ ਇਕੱਲੇ ਦਾ ਹੋਇਆ ਨਹੀਂ, ਉਹ ਕਿੰਨੇ ਦਿਨ ਹੋ ਗਏ ਸਾਰਾ ਸੱਤਿਆਨਾਸ਼ ਕੀਤਾ ਪਿਆ ਹੁਣ।
ਹਾਂਜੀ।
ਜਿਹੜੇ ਸਦਾ ਹੀ ਕਰਦੇ ਹੀ ਰਹਿੰਦੇ ਆ।
ਚਲੋ ਉਹਨਾਂ ਦਾ ਹੁਣ ਉਹ ਬੰਦੇ ਕਰ ਸਾਰੇ ਤੇਰਾ ਕੰਮ, ਨਾਲ ਮੈਨੂੰ ਘੜੀਸਿਆ ਆ।
ਕਰਨੇ ਦੀਆਂ ਭਾਵੇਂ ਦੁਪਹਿਰੇ।
ਲਓ ਜੀ, ਏਦਾਂ ਕੰਮ ਹੋ ਗਿਆ ਸਾਰਾ ਹੀ ਕੰਪਲੀਟ।
ਹਲੋ ਚਾਹ, ਚੋਲ ਨਾਲ ਚਾਹ
ਇੱਧਰ ਮੈਂ ਹੁਣ ਏਦਾਂ ਤੇ ਹੁਣ ਆਪਾਂ ਵੀ ਖਾ ਲਈਏ ਰੋਟੀ ਪਾਣੀ, ਛਕ ਲਈਏ।
ਖਾਓ ਖਾਓ, ਹੱਥ ਧੋਇਓ ਤੁਸੀਂ।
ਚਾਹ ਬਣਾ ਲਈ।
ਨਾ
ਕੌਣ ਕੌਣ ਦੁਪਹਿਰ ਨੂੰ ਚਾਹ ਦੇ ਨਾਲ ਖਾਂਦਾ ਹੈਗਾ ਚੌਲ ਤੇ ਨਾਲ ਕੀ ਆ?
ਕੀ ਨਾਲ ਕੀ ਨਾਲ
ਕੁਛ ਵੀ ਨਹੀਂ, ਕੱਲੇ ਚੌਲ ਹੀ ਆ ਮਿੱਤਰੋ, ਨਾਲ ਓਦਾਂ ਕੁਛ ਹੈ ਨਹੀਂ ਹੈਗਾ। ਤੇ ਅੱਜ ਸ਼ਾਮ ਨੂੰ ਕੁਛ ਬਣਾਵਾਂਗੇ ਅਲੱਗ ਕੁਛ ਖਾਣ ਨੂੰ।
ਨਹੀਂ ਨਹੀਂ ਨਹੀਂ, ਮੰਮਾ ਕਹਿੰਦੇ ਰਾਤ ਨੂੰ ਮੈਂ ਚੌਲ ਰਸਗੁੱਲੇ ਬਣਾਉਂਗਾ।
ਤੇ
ਹੂੰ ਰਸਗੁੱਲੇ ਬਣਾ ਕੇ ਦੋ ਕਹਿੰਦੀ।
ਕੀ ਮੰਗਦੀ? ਰਸਗੁੱਲੇ।
ਅਰੇ ਮੰਮਾ ਕਹਿੰਦੇ ਰਸਗੁੱਲੇ ਮੈਂ ਲਾ
ਆਹ ਤਾਂ ਸਾਡੇ ਤਾਂ ਆਪਣੇ ਰਸਗੁੱਲੇ ਬਣੇ ਦਿੱਤਾ ਰੰਗ ਰਸਗੁੱਲਿਆਂ ਵਰਗੇ। ਰੋਜ਼ ਤਾਂ ਅਹ, ਤਲ ਹੋਈਦਾ ਹੈ ਤੇਲ ਵਿੱਚ।
ਤੇ ਬਾਕੀ ਸਾਰੇ ਜਣੇ ਕਹਿੰਦੇ ਸੀ ਕਿ ਆਪਣੇ ਡੈਡੀ ਮੰਮੀ ਦਾ ਕਮਰਾ ਸਵਾਰ ਦਿਓ। ਥੋੜਾ ਟਾਈਮ ਵੱਟ ਕੇ ਕਰਦੇ ਆ ਜੀ ਆਪਾਂ। ਜਿਹੜੇ ਗੇਠੀਆਂ ਗੁੱਠੀਆਂ ਦੱਸਿਓ ਸਾਰੀਆਂ ਬੰਦ ਕਰ ਦਈਏ ਜੋ ਇਹ ਲੱਗੀਆਂ ਗਈਆਂ ਅੰਦਰ, ਜਾਂ ਤੋੜ ਦਈਏ ਸਾਰੀਆਂ, ਪੱਧਰੀਆਂ ਕਰ ਦਈਏ ਕੰਧਾਂ। ਤੇ ਦੱਸਿਓ ਸਾਨੂੰ ਕਮੈਂਟ ਬਾਕਸ ਵਿੱਚ ਕੀ ਕਰੀਏ ਇਹਨਾਂ ਦਾ ਹੱਲ।
ਤੋੜ ਕੇ ਸਹੀ ਰਹਿਣਾ ਆ, ਨਹੀਂ ਤਾਂ ਉਦਾਂ ਇੱਟਾਂ ਉਹ ਲੱਗਣੀਆਂ ਡੈਡੀ।
ਤੋੜਨੇ 'ਚ ਇਹ ਆ ਕਿ ਜਗ੍ਹਾ ਖੁੱਲ ਜਾਣੀ ਹੋਰ, ਜੇ ਇੱਟਾਂ ਲਾਤੀਆਂ ਤਾਂ ਫਿਰ ਕੰਮ ਉਹ ਉਹ ਗੱਲ ਜੀ ਨਹੀਂ ਬਣਨੀ ਜਿਹੜੀ ਉਦਾਂ ਬਣਨੀ ਨਾ ਪਲੇਨ ਕੰਧਾਂ ਦੀ।
ਹੂੰ ਫਿਰ ਤਾਂ ਇੱਟਾਂ ਲੈਣੇ ਬਣੇ ਪੰਜ ਸੌ, ਫਿਰ ਸੀਮੈਂਟ ਲੱਗਣਾ।
ਹੂੰ
ਇਹਨਾਂ ਨੂੰ ਤੋੜ ਕੇ ਸੀਮੈਂਟ ਲਾ ਦਿਓ ਜਿੱਥੋਂ ਟੁੱਟਣੀ ਆ।
ਉਹੀ ਪਹਿਲੇ ਉਹ ਕੰਮ ਕਰਨਾ ਪੈਣਾ ਸਾਰਾ।
ਹੁਣ ਤੁਸੀਂ ਹੱਥ ਧੋਇਓ, ਚਾਹ ਠੰਡੀ ਹੋ ਜਾਂਦੀ।
ਚਲੋ ਜੀ, ਮੈਂ ਹੁਣ ਚੱਲਾਂ ਹੱਥ ਧੋਣ ਤੇ ਹੱਥ ਧੋ ਕੇ ਤੇ ਮੈਂ ਵੀ ਖਾਵਾਂ। ਘੱਟਾ ਮਿੱਟੀ ਬਹੁਤ ਚੜਿਆ ਆ, ਗੁੜ ਖਾਣਾ ਪੈਣਾ ਮੈਨੂੰ ਲੱਗਦਾ,
ਹੂੰ ਗਲੇ ਖਰਾਬ ਹੋ ਜਾਣਾ।
ਗੁੜ ਲੈ ਕੇ ਆਉਣਾ ਪੈਣਾ ਖਾਣ ਨੂੰ। ਮੈਂ ਤੈਨੂੰ ਕਿਹਾ ਗੁੜ ਵਾਲੇ ਚੌਲ ਬਣਾ ਕੇ ਆਏ ਦਿਨ।
ਵਿਹਲੀ ਉਹ ਬਣਾਉਂਗੀ ਹੁਣ।
ਅੱਜ ਅੱਜ ਐਂਟਰੀ ਕਰਾਉਣੀ ਆ ਅੱਜ।
ਹੂੰ
ਮਿੱਠੇ ਮੈਂ ਨਾ ਚੌਲ ਨਾਲ ਬਣਾ ਲੈਂਦੇ ਥੋੜੇ ਜਿਹੇ, ਪਰ ਚੌਲ ਤਾਂ ਹੁਣ ਬਣਾ ਹੀ ਲਏ। ਚੱਲ ਦੇਖਦੇ ਆ, ਕੋਈ ਨਹੀਂ ਕਰਦੇ ਗੱਲ। ਐਂਟਰੀ ਵੀ ਕਰਾਉਣੀ ਆ। ਜੱਸੂ ਸਾਡਾ ਸੁੱਤਾ ਆ, ਸਹਿਜੂ ਸਾਡੀ ਖਾ ਰਹੀ ਆ ਤੇ ਆਪਾਂ ਵੀ ਹੁਣ ਹੱਥ ਧੋਣ ਚੱਲੇ ਆ। ਤੇ ਇੱਦਾਂ ਹੀ ਵਲੌਗ ਨਾਲ ਬਣੇ ਰਹੋ ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਸਾਨੂੰ ਤੁਸੀਂ ਵਲੌਗਸ ਨੂੰ, ਤੇ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ।
ਹੂੰ
ਤੇ ਮੈਂ ਹੱਥ ਧੋ ਕੇ ਆਇਆ।
ਢੋ ਬਣ ਕੇ ਰੈਡੀ ਹੋ ਗਈ ਆ, ਬਸ ਇਹ ਆ ਰਹਿ ਗਿਆ ਖਾਨਾ। ਇਹਦੇ ਵਿੱਚ ਅਸੀਂ ਉਹ ਲਾ ਲੈਣੀ ਆ ਫੱਟੀ, ਇਹ ਬਾਅਦ ਚ ਲਾਵਾਂਗੇ ਅੱਜ, ਕਿਉਂਕਿ ਫਿੱਟ ਕਰਕੇ ਇਹ ਕੰਮ ਬਾਅਦ ਚ ਕਰਨਾ ਆ। ਪਹਿਲਾਂ ਫਿੱਟ ਕਰ ਲਈਏ ਇਹਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ ਆ। ਅੱਜ ਦਿਖਾ ਲੈਣੀ ਤੁਹਾਨੂੰ ਫਿੱਟ ਕਰਕੇ। ਖਲਾਰਾ ਦੇਖੋ ਜਸ ਕੱਟਾ ਕਿਤੇ, ਹਾਏ ਹਾਏ।
ਰਾਤ ਵੀ ਗਾਣੇ ਬਣੇ ਤੇ
ਖਰਾਬ ਤੇ ਕੀ ਕਰਨਾ, ਇੱਦੇ ਕੰਧਾ ਲੱਗ ਪਰੇ ਕਰੋ।
ਇੱਥੇ ਫਿੱਟ ਕਰਨਾ ਉਹਦੇ ਉਸ ਨਾਲ ਨਾਲ।
ਅਲਮਾਰੀ ਵੀ ਇੱਧਰੋਂ ਕਰਕੇ ਇੱਧਰ ਨੂੰ ਕਰ ਦੇਣੀ ਆ ਹੁਣ ਨਾਲ ਲੱਗਦੀ। ਹਾਏ ਸਾਰੇ ਖਿੱਚਦੇ ਆ, ਇੱਥੇ ਲੱਗ ਜਾਣੀ ਆ।
ਘੁਮਾਓ ਫਿਰ, ਘੁਮਾ ਲਓ।
ਇਹ ਚੀਜ਼ ਹੁਣ ਉੱਧਰ ਲੱਗਣ ਲੱਗੀ ਆ ਤੇ ਉਹ ਢੋ ਇੱਧਰ ਲੱਗ ਜਾਣੀ ਆ। ਅੱਜ ਕੰਮ ਖਤਮ ਹੋ ਗਿਆ ਸਾਡਾ, ਇਹ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀ। ਢੋਣ ਨੇ ਤਾਂ ਬਹੁਤ ਖਜਾਇਆ ਸਾਨੂੰ, ਬਹੁਤ ਜ਼ਿਆਦਾ ਖਜਾਇਆ, ਬਹੁਤ ਜ਼ਿਆਦਾ।
ਇਹ ਬਾਅਦ ਲਾਉਣਾ ਨਾਲ ਧਾਗੇ ਫੇਰ ਉਹ ਸਾਫ ਕਰ ਦੇ ਤੇ ਰੱਖ ਤੇ ਫਿਰ ਇਹ ਨਾਲ ਨਾਲ।
ਆਏ ਬਾਹਰ ਆਏ ਨਾ ਤੁਸੀਂ ਨਾਲ ਧੋਣ ਰੱਖ।
ਅਲਮਾਰੀ ਹੁਣ ਇੱਥੇ ਲਾ ਲੈਣੀ, ਇੱਥੋਂ ਪਰਦੇ ਲਾ ਲਿਆ ਮੈਂ, ਇੱਥੇ ਅਲਮਾਰੀ ਲਾਉਣੀ ਆ। ਇਹ ਚੁ ਆਹ ਦੇਖੋ ਹੁਣ ਲਾਉਣ ਦੇ ਆ ਢੋ ਚੱਕ ਲਈ ਆ, ਬੁਰਾ ਹਾਲ ਹੋਇਆ ਘੱਟਾ ਮਿੱਟੀ ਨਾਲ। ਰਾਤੀ ਨਹਾ ਨੂੰ ਕੇ ਸੁੱਤੀ, ਕੱਪੜੇ ਪਾਏ ਹੋਰ ਤੇ ਸਾਰਾ ਖਰਾਬ ਕੰਮ ਹੋ ਗਿਆ। ਲੋ ਜੀ ਢੋ ਲੱਗ ਗਈ ਕਮਰੇ 'ਚ। ਤੇ ਅੱਜ ਕੰਮ ਖਤਮ ਕਰਕੇ ਵਿਹਲੇ ਹੋਣਾ ਅਸੀਂ, ਫ੍ਰੀ ਆ ਹੁਣ। ਹੁਣ ਬਸ ਕੁਕਿੰਗ ਵਾਲੇ ਬਲੌਗ ਹੁਣ ਆਉਗੇ, ਤੇ ਜੇਕਰ ਕੋਈ ਕੁਕਿੰਗ ਵਾਲਾ ਬਲੌਗ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਜ਼ਰੂਰ ਕਰਿਓ, ਕਮੈਂਟ ਕਰਿਓ।
ਮੈਂ ਲੱਗ ਜੂ ਢੋ ਲਾ ਲਾ ਕੇ ਹੱਥ ਲਾਉਣਾ ਨਹੀਂ।
ਲੋ ਜੀ, ਢੋ ਗਈ ਆ ਲੱਗ। ਧੋਣ ਵਾਲੀ ਉਦਾਂ ਕਮਰਾ ਸੋਹਣਾ ਲੱਗਦਾ ਹੈ।
ਆ ਸਾਫ਼ ਕਰਨੀ ਪੈਣੀ।
ਇਹ ਕੋਈ ਨਹੀਂ, ਕਰ ਲੂੰਗੀ, ਤੁਸੀਂ ਆ ਕੰਮ ਕਰ ਦੋ। ਸਾਫ ਸੂਫ ਕਰਨ ਵਾਲਾ ਕੰਮ ਮੇਰੇ ਤੇ ਛੱਡ ਦੋ, ਮੈਂ ਕਰ ਲੈਣਾ ਆਪੇ। ਜਿਹੜਾ ਮੇਨ ਕੰਮ ਆ ਉਹ ਕਰ ਲਓ, ਜਿਹੜਾ ਮੇਰੇ ਕੋਲ ਨਹੀਂ ਹੋਣਾ।
ਨਹਾ ਰਿਹਾ ਸਾਡਾ ਮੇਰਾ ਪੁੱਤ, ਨਹਾ ਰਿਹਾ ਵਿੱਚ, ਇਹ ਹੈ ਇਹ ਸਹਿਜੂ ਨਹਾ ਰਹੀ ਸਾਡੀ ਵਿੱਚ। ਲਓ ਜੀ ਮਿੱਤਰੋ, ਅੱਜ ਗਿਆ ਕੰਮ ਸਾਡਾ ਸਮਾਪਤ ਹੋ ਚੁੱਕਿਆ ਹੈ ਜੀ ਸਾਰਾ। ਤੇ ਬੀਬਾ ਬੀਬਾ ਝਾੜੂ ਮਾਰ ਰਹੀ ਅੱਜ।
ਕੋਈ ਖਲਾਰਾ ਨਾ ਪਾਇਓ ਆਪਣੇ ਘਰੇ। ਬਹੁਤ ਸੁਧਾਰ ਹੁੰਦਾ ਇੱਥੇ ਮੇਰਾ, ਮੈਨੂੰ ਪਾਗਲ ਕਰਤਾ ਇਹਨਾਂ ਨੇ ਕੰਮ ਕਰਾ ਕਰਾ ਕੇ।
ਵਾਕਈ ਵੀ ਕੰਮ ਅੱਜ ਸਾਡਾ ਬਹੁਤ ਬੁਰਾ ਹਾਲ ਆ। ਢੋ ਜਿਹੜਾ ਸਾਡੀ ਬੈੱਡ ਦੀ ਢੋ ਆ ਨਾ, ਉਹਨੇ ਸਾਡਾ ਬਹੁਤ ਬੁਰਾ ਹਾਲ ਕੀਤਾ।
ਉਹਨਾਂ ਨੇ ਇੰਨਾ ਸਾਡਾ ਬਾਲੇ ਪਾਉਂਦੇ ਨਾਲ ਬੁਰਾ ਹਾਲ ਹੋਇਆ।
ਇੰਨਾ ਟਾਈਮ ਤਾਂ ਸਾਡਾ ਉਹ ਛੱਤ ਪਾਉਣ ਨੂੰ ਹੀ ਲੱਗਾ ਜਿੰਨਾ ਉਹਨੇ ਖਰਾਬ ਕਰਤਾ।
ਬਹੁਤ ਸੁਧਾਰ ਕੀਤਾ ਹੁਣ।
ਪਰ
ਮਕੈਨਿਕ ਮਕੈਨਿਕ ਸਾਡਾ ਬਹੁਤ ਤਗੜਾ ਸੀ।
ਪਰ ਇੱਕ ਆਪਾਂ ਉਹਦਾ ਗਲਤੀ ਗੱਲ ਹੀ ਨਵੀਂ ਬਣਾ ਲੈਣੀ ਚਾਹੀਦੀ ਸੀ।
ਹੋਰ ਹੁਣ ਸੁਧਾਰ ਕਰਤਾ ਤੁਸੀਂ ਤਾਂ ਸਾਡਾ।
ਉਹ ਇਦਾਂ ਨਵੀਂ ਬਣਾ ਲੈਣੀ ਸੀ। ਪਤਾ ਕੀ ਹੋਇਆ ਸੀਗਾ, ਅਸੀਂ ਅੱਧਾ ਸਮਾਨ ਉਹਦਾ ਲੈਣ ਦਾ ਸੀਗਾ, ਜਿਹਨੇ ਉਹਨੂੰ ਕੱਢ ਕੇ ਦੇਖਿਆ ਉਹ ਸਾਰੀ ਟੁੱਟਦੀ ਗਈ, ਟੁੱਟਦੀ ਗਈ, ਟੁੱਟਦੀ ਗਈ।
ਦੇਖਿਆ, ਉਹ ਟੁੱਟੀ ਵੀ ਸਾਰੀ
ਅਸੀਂ ਗੱਭੇ ਫਸ ਗਏ, ਨਾ ਨਵੀਂ ਲੈਣ ਜੋਗੇ ਰਹਿ ਗਏ ਤੇ ਨਾ ਹੀ ਉਹਨੂੰ ਸਹੀ ਕਰਨ ਜੋਗੇ ਰਹਿ ਗਏ।
ਨਾ ਪੁਰਾਣੀ ਪੁਰਾਣੀ ਨੂੰ ਰਿਪੇਅਰ ਕਰਨ ਜੋਗੇ ਰਹਿ ਗਏ ਸੀ। ਕੀ ਹੁਣ
ਤੇ ਹੁਣ ਆਪਾਂ ਤੁਹਾਨੂੰ ਦਿਖਾਲਦੇ ਹਾਂ ਕਿੱਦਾਂ ਦੀ ਹੋਈ ਆ ਉਹ। ਮੇਖਾਂ ਚੁੱਕ ਲਈ ਇੱਥੋਂ ਬਾਅਦ ਵਿੱਚ ਹੀ, ਇਹਨਾਂ ਦੇ ਮੋਟਰਸਾਈਕਲ ਪੈਂਚਰ ਹੋ ਜਾਣੇ ਆ।
ਮੈਂ ਸਾਰਾ ਕੂੜਾ ਸੁੱਟ ਦੇਣਾ ਇੱਦੇ ਵਿੱਚ, ਇੱਦੇ ਸੁੱਟ ਦੇਣਾ ਸਾਰਾ।
ਹੈਂ,
ਚੁਗਣ ਦਾ ਯਾਰ ਟਾਈਮ ਹੈ ਨਹੀਂ। ਮੈਂ ਤਾਂ ਸੁਧਾਰ ਦੇ ਲੋ ਕਿੱਦਾਂ ਹੋਇਆ, ਬੁਰਾ ਹਾਲ ਦੇ ਲੋ।
ਕੂੜਾ ਫਿਰ ਉੱਥੇ ਸਿੱਟੀ ਜਿੱਥੇ ਵੱਲ ਗਈ ਉਹ ਚੀਜ਼ ਨਾ ਹੋਵੇ।
ਆਹੋ, ਮੈਂ ਉਹਦੇ ਵਿੱਚ ਲਿਫਾਫੇ 'ਚ ਪਾ ਕੇ ਰੱਖ ਦੇਣਾ ਉੱਥੇ, ਬਸ ਉੱਤੇ ਆਵਾਂਗੇ ਇਹਨੂੰ।
ਤੇ ਬਾਕੀ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦੇ ਰਹੇ ਹੋ, ਕੁਝ ਕਹਿਣਾ ਚਾਹੁੰਦੇ ਤੁਸੀਂ? ਅਨਾੜ ਚੱਕੀ ਕਮੈਂਟਾਂ ਤੇ ਕੋਈ ਜਵਾਬ ਰਿਪਲੇ।
ਤੁਸੀਂ ਮੇਰੇ ਬਾਰੇ ਕਹੋ ਕੁਛ, ਮੇਰੇ ਬਾਰੇ ਮੇਰਾ ਹਾਲ ਦੱਸੋ।
ਲਓ ਜੀ, ਹੋ ਗਿਆ ਸੱਚੇ ਅੱਜ ਸਾਡਾ ਬਲੌਗ ਸੱਚੇ ਐਂਟਰੀ ਵਾਲਾ। ਅੱਜ ਚੇਤਾ ਭੁੱਲ ਗਏ ਸੀ।
ਹੂੰ
ਅੱਜ ਐਂਟਰੀ ਕਰਾ ਰਹੀ ਜਾ ਰਹੇ ਆ ਜੀ। ਸਹਿਰ ਵੀ ਨਹਾ ਰਹੀ ਆ, ਜਸਲੀਨ ਵੀ ਨਹਾ ਰਹੀ ਆ ਤੇ ਅਮਨ ਨੇ ਵੀ ਨਹਾਉਣਾ ਆ ਤੇ ਮੈਂ ਵੀ ਨਹਾ ਨੂੰ ਕੇ ਫਿਰ ਆਪਾਂ ਐਂਟਰੀ ਕਰਨੀ ਆ।
ਬਸ ਹੁਣ ਸਫਾਈ ਹੋ ਗਈ ਆ, ਹੁਣ ਐਂਟਰੀ ਕਰਾਉਣੀ ਆ। ਉਹ ਕਿੱਥੇ ਆ?
ਤੇ ਇੱਦਾਂ ਬਲੌਗ ਨਾਲ ਸਾਰਿਆਂ ਨੇ ਬਣੇ ਰਹੋ, ਐਂਟਰੀ ਦੇਖਿਓ ਸਾਡੀ ਕਿੱਦਾਂ ਦੀ ਆ ਤੇ ਇੱਦਾਂ ਪਿਆਰ ਕਰਦੇ ਰਹੋ ਸਾਡੇ ਸਾਰੇ ਬਲੌਗਸ ਨੂੰ। ਆਪਾਂ ਹੁਣ ਐਂਟਰੀ ਕਰਨੀ ਆ ਤੇ ਬੱਚਿਆਂ ਤੋਂ ਐਂਟਰੀ ਕਰਾਉਣੀ ਆ ਤੇ ਘਰ ਵਾਲੀ ਤੋਂ ਐਂਟਰੀ ਕਰਾਉਣੀ ਆ ਆਪਣੀ ਤੋਂ, ਅਮਨ ਤੋਂ।
ਪਹਿਲੇ ਐਂਟਰੀ ਕਿਹਨਾਂ ਦੀ ਕਰਨੀ ਤਾਂ ਦੱਸਾਂਗੇ। ਬੱਚਿਆਂ ਦੀ ਕਰਾ ਲਾਂਗੇ, ਮੇਰਾ ਕੋਈ ਨਹੀਂ।
ਤੇ ਦੇਖਦੇ ਹੁਣ ਕੀ ਹੁੰਦਾ।
ਮੇਰੀ ਤਾਂ ਹੁੰਦੀ ਰਹਿੰਦੀ ਉੱਥੇ ਸਫਾਈਆਂ ਕਰਨ ਨੂੰ ਐਂਟਰੀ, ਮੇਰੀ ਤਾਂ ਸਫਾਈਆਂ ਕਰਨ ਨੂੰ ਐਂਟਰੀ ਹੁੰਦੀ ਰਹਿੰਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਮਰੇ ਦੀ ਐਂਟਰੀ ਜਿਹੜੀ ਉਹ ਕਰਨ ਲੱਗੇ ਆ।
ਸਤਿ ਸ੍ਰੀ ਅਕਾਲ ਹੋ ਗਈ ਆ
ਤੇ ਸਤਿ ਸ਼੍ਰੀ ਅਕਾਲ ਹੋ ਗਈ ਆ। ਬੈੱਡ
ਸਵੇਰ ਦੀ, ਸਤਿ ਸ੍ਰੀ ਅਕਾਲ ਬਹੁਤ ਹੋ ਗਿਆ, ਤੁਸੀਂ ਦੇਖ ਹੀ ਲਿਆ ਸੀ ਸਾਡੀ ਹਾਲਤ।
ਸਹਿਜ ਇੱਥੇ ਆ ਪੁੱਤ, ਇੱਥੇ ਆ ਮੋਰਿਆ
ਹੁਣ ਹੁਣ ਹਾਲਤ ਦੇਖੋ, ਪਹਿਲਾ ਹਾਲਤ ਦੇਖੋ। ਹੁਣ ਸਾਰੇ ਜਣੇ ਨਹਾ ਕੇ ਹਟੇ ਆ, ਪੂਰਾ ਟੱਬਰ ਪੂਰਾ ਟੱਬਰ ਨਹਾ ਕੇ ਹਟਿਆ ਆ। ਹੁਣ ਆਪਾਂ ਕਮਰੇ ਜਿਹੜੀ ਐਂਟਰੀ ਸੀ ਉਹ ਕਰਨ ਲੱਗੇ ਆ, ਤੇ ਸਾਰਿਆਂ ਦੇ ਕਹਿਣ ਮੁਤਾਬਿਕ ਕੂਲਰ ਆਪਾਂ ਸਾਹਮਣੇ ਰੱਖਤਾ, ਅਲਮਾਰੀ ਆਪਾਂ ਇੱਧਰ ਕਰ ਦਿੱਤੀ ਆ।
ਆ ਸਾਡੀ। ਤੇ
ਬਸ ਤੁਸੀਂ ਇੱਦਾਂ ਸਪੋਰਟ ਕਰਦੇ ਰਹੋ ਤੇ ਸਾਡੀਆਂ ਗਲਤੀਆਂ ਕੱਢਦੇ ਰਹੋ ਤੇ ਅਸੀਂ ਸੁਧਾਰਦੇ ਰਵਾਂਗੇ।
ਹੁਣ ਆਪਾਂ ਨਾ ਬੱਚਿਆਂ ਦੇ ਸ਼ਗਨ ਵਗੈਰਾ ਥੋੜਾ ਕਰਨਾ ਆ, ਤੁਹਾਨੂੰ ਆਪਾਂ ਕੱਲ ਦੱਸਿਆ ਵੀ।
ਕਿਉਂਕਿ ਬੱਚਿਆਂ ਦੇ ਪੈਰਾਂ ਮਗਰ ਹੀ ਸਾਰਾ ਕੁਝ ਸਾਨੂੰ ਮਿਲਿਆ ਆ, ਜੋ ਵੀ ਆ।
ਹਾਂਜੀ। ਹੂੰ ਨਾ ਮੇਰਾ ਪੁੱਤ, ਨਾ ਮੇਰਾ ਪੁੱਤ।
ਇੱਥੇ ਤੱਕ ਅੱਜ ਖੜੇ ਆਪਾਂ, ਉਹ ਨਹੀਂ ਨਹੀਂ, ਜੋ ਵੀ ਆ ਸਾਰਾ ਬੱਚਿਆਂ ਦੇ ਕਰਕੇ ਹੀ ਆ, ਤੇ ਬੱਚਿਆਂ ਕਰਕੇ ਆ ਤੇ ਮੇਰੀ ਵਾਈਫ ਕਰਕੇ ਆ ਤੇ ਇਹ ਤਿੰਨਾਂ ਕਰਕੇ ਆਪਾਂ।
ਹੂੰ ਨਹੀਂ ਹੈ, ਸਾਡਾ ਪੂਰੇ ਸਾਰੇ ਸਪੋਰਟ ਆ, ਕਿਉਂਕਿ ਆਪਾਂ ਸਾਰਿਆਂ ਨੇ ਮਿਹਨਤ ਕਰਦੇ ਆ, ਆਪਾਂ ਇਕੱਲੇ ਮਿਹਨਤ ਨਹੀਂ ਕਰਦੇ, ਸਾਡੇ ਸਾਰਾ ਸਾਰਿਆਂ ਨੇ ਰਲ ਕੇ ਮਿਹਨਤ ਕਰਦੇ ਆ।
ਤੇ ਉਦਾਂ ਵੀ ਲੇਡੀਜ਼ ਦੀ ਇੱਜ਼ਤ ਕਰਨੀ ਚਾਹੀਦੀ ਸਾਰਿਆਂ ਨੂੰ ਤੇ ਪੈਰੀਂ ਹੱਥ ਲਾਉਣੀ ਚਾਹੀਦਾ, ਤੇ ਉਹਦੇ ਨਾਲ ਇਦਾਂ ਕਿ
ਤਾਂ ਮੈਂ ਖਰਾਬ ਨਾ ਕਰਦੇ ਹੋਏ ਤੇ ਆਪਾਂ ਹੁਣ ਇਹਨਾਂ ਦੀ ਸ਼ਗਨ ਵਗੈਰਾ ਕਰੀਏ, ਤੇ ਇੱਕ ਹੋਰ ਕਰਨਾ ਆ, ਉਹ ਤੁਹਾਨੂੰ ਦੱਸਾਂਗੇ ਬਾਅਦ ਚ।
ਚਲੋ ਜੀ ਆ ਜਾਓ।
ਚਲੋ ਚਲੋ ਆ ਫਿਰ ਉੱਪਰ ਉਹ ਸਾਹਮਣੇ।
ਕਿੱਥੇ ਕਰਨਾ, ਕਿੱਧਰ ਲਗਾਉਣੇ ਪਹਿਲੇ? ਜੱਸੂ ਦੇ।
ਹੋਰ ਪਹਿਲਾਂ ਸ- ਛੋਟੀ ਜਿਹੀ ਲਾ ਦੇਣਾ।
ਹਾਂ ਜੱਸੂ, ਇਹ
ਚਲੋ ਸਿੱਧੇ ਪੈਰ ਕਰਨੇ ਆ। ਦੇਖੋ ਓਏ, ਚਲਾਕੀਆਂ ਨਹੀਂ ਕਰਨੀਆਂ। ਇਹ ਜੈਮ। ਚਲੋ
ਕਰਨ ਲੱਗੇ ਹਾਂ। ਇਹ ਕਿੱਧਰ
ਇੱਥੇ ਲਾ ਦੋ।
ਲੈ ਆ, ਲਾ ਕੇ ਲੈ ਆ ਫੋਨ। ਕਿੱਥੇ ਕਰ ਬੈਕ ਕਰ ਲਾ ਕੈਮਰਾ,
ਕੀ ਹੁੰਦਾ ਇਹ? ਰੁਕ ਜਾ, ਰੁਕ ਜਾ, ਇੱਥੇ ਨਹੀਂ, ਇੱਥੇ ਨਹੀਂ, ਇੱਥੇ ਗੱਬੇ, ਇੱਥੇ, ਇਹ ਇੱਥੇ, ਇਹ
ਪਿੱਛੇ ਨੂੰ ਹੋ ਕੇ ਦਿਖਾ
ਚੱਜ ਨਾਲ ਲਾ ਦੋ। ਚਲੋ ਹਲਾਇਓ ਨਾ, ਨਹੀਂ ਤਾਂ। ਓ
ਦੇ ਦੇ ਇੱਧਰ ਕਰ, ਇੱਧਰ ਕਰ।
ਵਾਓ, ਖੁਸ਼ ਹੋ ਗਈ। ਹੁਣ ਸ਼ਾਜੂ ਦੀ ਵਾਰੀ।
ਹੁਣ ਆ ਗਈ ਸਾਡੀ ਸਹਿਜੂ ਦੀ ਵਾਰੀ। ਦੇਖਿਆ ਵੇ ਕਰਤਾ ਨਾ ਗੁਗੜੂ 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 ਕਰਤਾ।
ਗੁੱਗੜੀਆਂ ਕਰਤੀਆਂ ਏ? ਚਲੋ ਛਾਜੂ ਨੂੰ ਹੁਣ।
ਚੱਲ ਮੇਰਾ ਪੁੱਤ, ਆਓ ਉੱਥੇ ਜਾ।
ਛਾਜੂ ਸਾਡਾ, ਛਾਜੂ ਕਿੰਨੀ ਖੁਸ਼ ਆ।
ਏ ਚ ਪੂਰਾ ਲੱਭ ਪਿਆ। ਆ ਲੋ ਜੀ ਛੇਜੂ, ਏ ਇੱਥੇ
ਵਾਓ, ਇਧਰਲੀ ਸਾਈਡ, ਇਧਰਲੀ ਸਾਈਡ, ਇਧਰਲੀ ਸਾਈਡ, ਇਧਰਲੀ ਸਾਈਡ, ਇੱਥੇ, ਇੱਥੇ, ਆਹੋ ਇੱਥੇ।
ਨਾਲ ਲਾ ਦੇਣਾ।
ਉਹ ਇੱਕ ਉੱਪਰ ਲਾਤਾ, ਇੱਕ ਥੱਲੇ, ਸਿੱਧੇ ਪੈਰ ਦੋਨੇ ਰੱਖਣੇ ਸੀ।
ਕੋਈ ਨਹੀਂ ਕੋਈ ਨਹੀਂ। ਜੈ ਹੋ ਜੀ।
ਲਓ ਜੀ,
ਸਹਿਜੂ ਦੇ ਵੀ ਲੱਗ ਗਏ, ਚੱਚੂ ਦੇ ਵੀ ਲੱਗ ਗਏ। ਹੁਣ ਆਪਾਂ ਲਾਉਨੇ ਆ ਅਮਨ ਦੇ।
ਨੈਕਸਟ। ਮੇਰੇ ਰਹਿਣ ਦੋ, ਨਾ ਨਾ,
ਤੇਰੇ ਚੱਕ ਨਹੀਂ ਹੋਣਾ।
ਨਹੀਂ ਨਹੀਂ, ਇਹਨੇ ਠੀਕ ਆ।
ਗੱਡੀ ਤੇ ਵੀ ਲਗਾਉਣੇ ਆ, ਸਾਨੂੰ ਮਿਲਿਆ ਨਹੀਂ ਸੀ ਉਦੋਂ, ਸਾਨੂੰ ਪਤਾ ਨਹੀਂ ਸੀ ਕੀ ਕਹਿੰਦੇ ਇਹਨੂੰ।
ਹਾਂ ਹਾਂ, ਹੁਣ ਗੱਡੀ ਤੇ ਲਗਾਣੇ
ਤੇ ਜੱਸੂ ਦੇ ਗੱਡੀ ਤੇ ਵੀ ਲਾਉਣੇ ਆ। ਚਲੋ ਗੱਡੀ ਉੱਥੋਂ ਸਾਫ਼ ਕਰਾਂ। ਲਓ ਜੀ ਹੁਣ ਆਪਾਂ ਜਾ ਰਹੇ ਆ
ਦੂਸਰੇ ਲ- ਦੂਸਰੀ ਸਾਡੀ ਚੀਜ਼ ਤੇ।
ਦੂਸਰੀ ਚੀਜ਼ ਤੇ। ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਜੈ ਸਹਿਜੂ ਆ ਜਾ ਮੇਰਾ ਪੁੱਤ।
ਡੁੰਗੂ ਡੁੰਗੂ ਦੇ ਪੈਰਾਂ ਤੇ ਉਹ ਲੱਗੀ ਨਾ ਡੁੰਗੂ ਨੂੰ।
ਦੇਖੀ ਸਾਫ਼ ਹੋ ਘੱਟਾ ਤਾਂ ਨਹੀਂ ਪਿਆ?
ਸਾਫ ਆ।
ਰੋਇਆ ਕੱਪ ਘੱਟਾ ਪਿਆ,
ਨਹੀਂ, ਸਾਫ ਤਾਂ ਹੈ।
ਘੱਟਾ ਪਿਆ ਥੋੜਾ। ਇੱਕ ਮਿੰਟ ਫਿਰ ਮਾਲ ਜਾ ਪਿਆ ਇਹ ਚੱਕ।
ਹੇ ਨਾ ਫਿਰ ਉਹ
ਸਾਫ਼ ਹੋਊਗੇ ਫੇਰ ਸੋਹਣੇ ਲੱਗਣੇ ਆ। ਨੇਰੀ ਨਾਲ ਨਾ ਸਾਰੀ ਧੋਤੀ ਸੀਗੀ, ਨੇਰੀ ਨੇ ਸਾਰਾ ਕੰਮ ਖਰਾਬ ਕਰਤਾ। ਚਲੋ ਲਗਾਓ ਜੀ।
ਲਓ ਜੀ, ਲੱਗ ਗਏ ਜੱਸੂ ਦੇ, ਹੁਣ ਸਹਿਜੂ ਦੇ,
ਦੱਸੋ ਬੜੀ ਕੋਈ ਹੁੰਦੀ ਆ।
ਸਹਿਜੂ ਦੇ ਲਿਆ। ਦੇਖੋ ਜੀ, ਸਾਰਾ ਕੁਝ ਕੁੜੀਆਂ ਕਰਕੇ ਹੀ ਆ, ਸਾਨੂੰ ਪ੍ਰਮਾਤਮਾ ਨੇ ਦਿੱਤਾ ਆ ਸਾਰਾ ਕੁਝ, ਸਾਡੀਆਂ ਜਿਹੜੀਆਂ ਕੁੜੀਆਂ ਇਹਨਾਂ ਕਰਕੇ ਹੀ ਆ ਤੇ ਇਹਨਾਂ ਦੇ ਭਾਗਾਂ ਨਾਲ ਅਸੀਂ ਖਾਣਦੇ ਆ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਫੜੋ ਇਹਨੂੰ ਉਂਗਲੀ ਨੂੰ।
ਤੇ ਇਹ ਸਾਡੀਆਂ ਨੰਨੀਆਂ ਜਿਹੀਆਂ ਪਰੀਆਂ, ਇਹ ਨਾ ਇਹ ਸਾਡੀਆਂ ਕੰਜਕਾਂ ਆ ਤੇ ਸਾਡੀਆਂ ਧੀਆਂ, ਸਭ ਕੁਝ ਆ ਸਾਡੇ ਲਈ, ਜੋ ਦਿੱਤਾ ਸਾਨੂੰ ਇਹਨਾਂ ਨੇ ਦਿੱਤਾ ਆ ਤੇ ਇਹਨਾਂ ਦਾ ਆਪਾਂ ਖਾਂਦੇ ਆ।
ਆ ਜਾ। ਪਿਆਰ ਗੰਦੇ ਕਰ ਲਿਆ ਧੋ ਲਾਂਗੇ।
ਕਿੱਥੇ ਅਸੀਂ ਇਹਨਾਂ ਨੂੰ ਖਿਲਾਉਣਾ ਸੀ, ਕਿੱਥੇ ਇਹਨਾਂ ਦਾ ਆਪਾਂ ਖਾਣਦੇ ਆ। ਤੇ
ਲਓ ਜੀ, ਸ਼ੈਜੂ ਦੀ ਬਾਰੀ ਆ ਗਈ।
ਆ ਵੀ ਸਾਡੀ ਕੁੜੀ ਗੁੱਗੜੂ ਆ, ਸ਼ਹਿ ਸਾਡੀ ਤੁਹਾਨੂੰ ਪਤਾ ਹੀ ਅੱਤ ਕਰਾਉਂਦੀ ਪੂਰੀ। ਲਓ ਜੀ, ਉਹ ਦੇਖੋ ਦੇਖੋ ਕੁੜੀਏ,
ਹੁਣ ਸ਼ੈਜੂ ਦੀ ਬਾਰੀ ਆ ਚੁੱਕੀ ਹੈ।
ਹੁਣ ਸਹਿਜੂ ਦੀ ਵਾਰੀ ਆ ਚੁੱਕੀ ਆ ਤੇ ਹੁਣ ਸਹਿਜੂ ਲਾਊਗਾ। ਉਹ ਦੇਖੋ ਦੀਦੀ, ਉਹ ਦੀਦੀ,
ਦੱਸੋ ਹੱਸਣ ਡਈ।
ਏ ਆ ਲਓ ਜੀ, ਸਹਿਜੂ ਦੇ ਵੀ ਲੱਗ ਗਏ ਜੀ। ਸਹਿਜੂ ਦੀ ਸਹਿਜੂ ਦੀ ਡ੍ਰੀਮ ਕਾਰ ਆ, ਸਹਿਜੂ ਦਾ ਸੁਪਨਾ ਸੀ ਕਾਰ ਲੈਣ ਦਾ ਤੇ ਸਹਿਜੂ ਨੇ ਲਈ ਆ।
ਇਹਨੂੰ ਵੀ ਧਵਾ ਦਈਏ ਹੁਣ ਪੈਰ। ਹੁਣ ਇਹਦਾ ਘੰਟੀ ਵਾਲੀ ਘੰਟੀ ਵਾਲੇ ਘਰ ਦਾ ਸੁਪਨਾ।
ਤੇ ਹੁਣ ਘੰਟੀ ਵਾਲੇ ਘਰ ਦਾ ਵੀ ਸੁਪਨਾ ਆ ਸਹਿਜ ਦਾ। ਲਓ ਜੀ,
ਇਹਦੇ ਸੁਪਨੇ ਬੜੇ ਰੰਗ ਬਰੰਗੇ। ਤੇ ਤੁਹਾਨੂੰ ਇਹ ਸਾਡੀ ਰਸਮ ਵਧੀਆ ਲੱਗੀ ਹੋਈ ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ।
ਚਲੋ ਜੀ, ਆ ਜਾਓ ਹੁਣ, ਆ ਜਾਓ ਹੁਣ ਕਮਰੇ ਚੱਲਦੇ ਹਾਂ,
ਗੰਦੇ ਹੋ ਗਏ ਸਾਡੇ ਪੈਰ, ਨਹਾਤੀ ਸੀ।
ਊਹ ਊਹ
ਕਮਰੇ ਚਲੋ ਕਮਰੇ। ਲਓ ਜੀ, ਹੁਣ ਆਪਾਂ ਕਮਰੇ ਦੇ ਵਿੱਚ ਜਿਹੜਾ ਸੈਟਿੰਗ ਸਾਰੀ ਕਰ ਚੁੱਕੇ ਆ ਜੀ
ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਨਵੀਂ ਸੈਟਿੰਗ ਕੀਤੀ ਆ ਦਿਖਾਵਾਂ।
ਤੇ ਐਂਟਰੀ ਜਿਹੜੀ ਆਪਾਂ ਇਦਾਂ ਕਰਨੀ ਸੀਗੀ।
ਨਵੀਂ ਸੈਟਿੰਗ ਅਸੀਂ ਇਹ ਕੀਤੀ ਆ, ਮੋਰੇ ਕੂਲਰ ਲਾਤਾ ਆ। ਪਹਿਲਾਂ ਸਾਡੇ ਲੱਗਾ ਸੀ ਮੋਰੇ ਅਲਮਾਰੀ। ਤੁਸੀਂ ਸਾਰਿਆਂ ਨੇ ਕਮੈਂਟ ਸੀ ਕਿ ਅਲਮਾਰੀ ਹੋਰ ਸਾਈਡ ਲਾਵੋ। ਇਹ ਸਾਡਾ ਕੂਲਰ ਲੱਗ ਗਿਆ, ਉਹ ਸਾਡਾ ਮਨੀ ਪਲਾਂਟ ਆਪਾਂ ਰੱਖਿਆ ਆ ਅੰਦਰ। ਤੇ ਆਹ ਸਾਡੀ ਲੋਕੇਸ਼ਨ ਆ ਤੇ ਆਹ ਸਾਡੀ ਅਲਮਾਰੀ ਇੱਧਰ ਆ ਗਈ ਆ। ਹੁਣ ਸਾਰੇ ਜਣੇ ਦੱਸਿਓ ਅਲਮਾਰੀ ਸਹੀ ਆ? ਇੱਥੇ ਇੱਥੇ ਸਾਡੀ ਅਲਮਾਰੀ ਆ ਗਈ ਆ।
ਗੰਗੂਏ
ਸ਼ੀਸ਼ਾ ਸਾਡੇ ਬੈੱਡ ਦੇ ਲਾਗੇ ਆ ਗਈ ਅਲਮਾਰੀ।
ਹਾਂ
ਜ਼ਰੂਰ ਦੱਸਿਓ ਹੁਣ ਸਾਡਾ ਕਿੱਦਾਂ ਲੱਗਾ ਕਮਰਾ, ਪਿਆਰਾ ਜਿਹਾ ਕਮੈਂਟ ਕਰਿਓ ਜ਼ਰੂਰ।
ਉਹ ਲਾਤਾ ਤੇ ਬਾਕੀ ਮਨੀ ਪਲਾਂਟ ਵੀ ਲੈ ਆਂਦਾ ਜੀ ਆਪਾਂ।
ਹੋ ਗਿਆ।
ਮਨੀ ਪਲਾਂਟ ਦਿਖਾ ਦੇ,
ਇਹ ਕਹਿੰਦੇ ਆਕਸੀਜਨ ਵਧੀਆ ਹੁੰਦਾ ਘਰ ਵਿੱਚ ਰੱਖਣਾ ਉਦਾਂ ਵੀ।
ਦਿਖਾ ਲਤਾ।
ਹੋਰ
ਮਨੀ ਪਲਾਂਟ ਵੀ ਲੈ ਆਂਦਾ ਆਪਾਂ, ਇੰਨਾ ਕੁ ਹੋ ਗਿਆ ਆ ਤੇ ਅਲਮਾਰੀ ਆਪਾਂ ਉੱਥੇ ਲਾਤੀ ਜਿੱਥੇ ਸੀਗੀ। ਤੇ ਬਾਕੀ ਤੁਸੀਂ ਦੱਸੋ।
ਹੂੰ ਇੱਕ ਉਹ ਆ ਸਾਡਾ ਵੀ ਸੁੱਚ ਖਰਾਬ ਹੋ ਗਿਆ ਹੁਣ, ਹੁਣ ਇਹਦੀ ਸੈਟਿੰਗ ਕਰਨੀ ਆ।
ਸੱਚ ਆ ਸੋਚ ਜਿਹੜਾ ਖਰਾਬ ਹੋ ਗਿਆ ਜੀ, ਇਹ ਸੈੱਟ ਕਰਾਂਗੇ, ਕਰੰਟ ਨਾ ਪਵਾ ਲਈ।
ਇਹ ਹੁਣ ਖੋਲ ਕੇ ਰੱਖਿਆ ਤਾਂ ਕਿ ਕੀ ਹੋਣਾ, ਨਹੀਂ ਤਾਂ ਸਾਰਿਆਂ ਨੇ ਕਮੈਂਟ ਹੋਣਾ ਸੀ ਕਿ ਤੁਸੀਂ ਆਹ ਸੁੱਚ ਕਿਉਂ ਖੋਲਿਆ, ਇਹ ਇਸ ਲਈ ਖੋਲਿਆ, ਖਰਾਬ ਹੋ ਗਿਆ ਆ।
ਹਾਂ, ਖਰਾਬ ਹੋ ਗਿਆ, ਸੈੱਟ ਕਰਾਉਣੇ ਵਾਲਾ ਹੋਇਆ।
ਹਾਂ, ਤੇ ਆ ਇੱਕ ਸੀ, ਇਹ ਆਪਾਂ ਲਾਈਟ ਵਾਲੇ ਪਾਸੇ ਲਗਾ ਦਿੱਤੀ ਆ, ਇਹ ਉਦੋਂ ਲਗਾਈ ਨਹੀਂ।
ਇਹ ਇੱਧਰ ਲਾਤੀ ਹੈ ਜੀ ਤੇ ਬਾਕੀ ਇੱਧਰ ਇੱਧਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਿਕਚਰ ਲਗਾਤੀ ਹੈ, ਇੱਧਰ ਸਿਲਵਰ ਪਲੇਟ ਲਗਾਤੀ ਆ, ਕਰੋ ਲਗਾਤੀ ਹੈ।
ਤੇ ਕੂਲਰ ਇੱਧਰ ਆ ਤੇ ਅਲਮਾਰੀ ਉੱਧਰ ਹੀ ਰੱਖ ਦਿੱਤੀ।
ਦੋ ਫੋਟੋਆਂ ਹੋਰ ਲੱਗਣੀਆਂ ਆ ਰਵਿਦਾਸ ਮਹਾਰਾਜ ਜੀ ਦੀ।
ਸਾਰੇ ਜਣੇ ਕਹਿੰਦੇ ਸੀ ਕਿ ਫੋਟੋਆਂ ਘੱਟ ਲਗਾਓ, ਇਹ ਅੰਦਰ ਨਹੀਂ ਲਾਈਦੀਆਂ ਹੈਗੀਆਂ।
ਤੇ ਬਾਕੀ ਸਾਰਿਆਂ ਨੇ ਕਹਿਣ ਦੇ ਕਿ ਗੁਰੂਆਂ ਦੀ ਫੋਟੋ ਨਾ ਲਗਾਓ ਕਮਰੇ 'ਚ,
ਸ਼ਾਇਦ ਅਸੀਂ ਨਾ ਲਗਾਈਏ, ਇੱਕ ਲਗਾਵਾਂਗੇ ਮੱਥਾ ਟੇਕਣ ਲਈ।
ਸ਼ਾਇਦ ਕੈਂਸਲ ਕਰ ਦਈਏ ਸ਼ਾਇਦ।
ਤੇ ਉਹ ਕਹਿੰਦੇ ਅਲੱਗ ਹੁੰਦਾ ਜਿੱਦਾਂ ਗੁਰਾਂ ਦੀ ਫੋਟੋਆਂ, ਕਿ ਇੱਕ ਅੱਧੀ ਫੋਟੋ ਲਗਾ ਸਕਦੇ ਆ।
ਬਾਕੀ ਦੱਸਿਓ ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ। ਤੇ ਨਾਲੇ ਇਹ ਵੀ ਆ ਇੱਕ ਘੋੜਿਆਂ ਵਾਲਾ ਸਾਨੂੰ ਕਮੈਂਟ ਦੱਸਿਆ, ਘੋੜੇ ਕਹਿੰਦੇ ਇੱਧਰ ਨਹੀਂ ਲਾਈਦੇ, ਇੱਧਰ ਲਾਏ ਆਪਾਂ ਵੀਰ ਜੀ ਕੌਣ ਸੀ, ਵੀਰ ਸੀ, ਭੈਣ ਸੀ, ਆਪਾਂ ਇੱਧਰ ਲਗਾਏ ਆ, ਐਦਾਂ ਐਦਾਂ ਲੱਗੇ ਆ ਦਰਵਾਜ਼ੇ ਵਾਲੀ ਸਾਈਡ ਤੋਂ।
ਹਾਂ, ਦੇਖ ਦੱਸਿਓ ਇੱਧਰ ਸਹੀ ਲੱਗੇ ਆ। ਦੱਸਿਓ ਹੁਣ ਏਦਾਂ ਲਾਤੇ ਆ।
ਤੇ ਜਰੂਰ ਦੱਸਿਓ ਸਾਨੂੰ ਕਿ ਸਹੀ ਲੱਗੇ ਆ ਇੱਥੇ।
ਇਹ ਇਹਦਾ ਦੱਸੋ ਕੁਝ।
ਇਹ ਦੱਸੋ ਕੁਛ।
ਇਹਦਾ ਦੱਸੋ ਆਹ ਕੀ ਕਰਦੇ ਆ। ਦੇਖੋ ਦੋਨੀ ਭੈਣ ਭੈਣ ਭਰਾ ਭੈਣ ਭਰਾ ਹੀ ਕਹੇ ਓਏ ਨਾ ਲਾ ਉਹਨੂੰ ਇਦਾਂ।
ਚਲੋ ਦੋਸਤੋ, ਹੁਣ ਜਿਹੜਾ ਮੇਰਾ ਕੰਮ ਆ ਉਹ ਅਧੂਰਾ ਹਲੇ ਪਿਆ ਆ, ਰੋਟੀ ਪਾਣੀ ਕਰਨਾ ਮੈਂ ਹੁਣ। ਤੇ ਬਾਕੀ
ਤੇ ਨੈਕਸਟ ਬਲੌਗ ਸਾਡਾ ਜਿਹੜਾ ਆਊਗਾ ਹੁਣ ਘਰੋਂ ਬਾਹਰ ਹੀ ਆਊਗਾ। ਤੇ ਸਾਸੂ ਮਾਂ ਨੂੰ ਕਹਿੰਦੇ ਤੁਸੀਂ ਸੱਦ ਲਿਓ, ਸਾਸੂ ਮਾਂ ਵਿੱਚ ਆਈ ਨਹੀਂ ਹੈਗੀ।
ਅੰਮੀ ਹੁਣ ਸ਼ਾਇਦ ਅੰਮੀ ਹੁਣੀ ਕੱਲ ਆਣੇ ਸ਼ਾਇਦ,
ਅੰਮੀ ਉਹਨਾਂ ਨੂੰ ਮੈਂ ਅੱਜ ਫੋਨ ਕਰਨਾ ਆਪਾਂ ਉਹਨਾਂ ਨੂੰ, ਤੇ
ਕਿ ਕੱਲ ਨੂੰ ਤੁਸੀਂ ਆ ਜਾਓ, ਤੁਹਾਨੂੰ ਬਹੁਤ ਜਣ ਦਿੱਕਤ ਹੈ।
ਕਿਉਂਕਿ ਮਾਤਾ ਆਡੀ ਜਿਹੜੀ ਆ ਉਹ ਮਰੋੜਾ ਮਾਰ ਕੇ ਗਈ ਆ ਘਰੋਂ,
ਮਰੋ
ਦਾਦੀ ਕਹਿੰਦੀ ਨਿਆਣੇ ਬਹੁਤ
ਦਾਦੂ ਨਾਲ ਵੀ ਰੁੱਸੀ ਆ,
ਕਹਿੰਦੀ ਦਾਦੀ, ਕਹਿੰਦੀ ਨਿਆਣੇ ਬਹੁਤ ਪਰੇਸ਼ਾਨ ਕਰਦੇ।
ਆ ਦਾਦੀ ਨਾਲ ਵੀ ਰੁੱਸੀ ਆ, ਤੇ ਆਪਣੀ ਕੁੜੀ ਕੋਲ ਗਈ ਆ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਉਹ ਮੰਮੀ ਹੁਣ ਜਾਣਾ ਸੀ ਮਾੜਾ ਜਿਹਾ। ਹਾਂ,
ਤੇ ਕੁੜੀ ਕੋਲ ਤੈਨੂੰ ਪਤਾ ਹੁਣ ਵੀ ਆਉਣ ਦਾ ਦਿਲ ਨਹੀਂ ਕਰਦਾ ਹੋਣਾ ਉਹਦਾ, ਤੇ ਨੂੰਹ ਘਰ ਇਕੱਲੀ ਆ, ਹੁਣ ਨੂੰਹ ਦਾ ਵੀ ਨੀ ਦਿਲ ਲੱਗਦਾ। ਇਹ ਗੁੱਸੇ ਗਿਲੇ ਚੱਲਦੇ ਰਹਿੰਦੇ ਥੋੜੇ ਬਹੁਤੇ, ਕੋਈ ਨਹੀਂ ਮਨਾ ਕੇ ਲੈ ਕੇ ਆਵਾਂਗੇ ਤੇ ਜੇ ਮੰਨ ਗਏ ਤਾਂ।
ਕੱਲ ਆ ਜਾਣਾ ਉਹਦਾ ਮੰਮੀ ਹੁਣਾਂ ਨੇ ਕੀਤਾ ਸੀ ਆਪਾਂ ਫੋਨ।
ਮਾਤਾ ਸਾਡੀ ਸੂਟਾਂ ਦਾ ਬਹੁਤ ਸ਼ੌਂਕ ਆ, ਵਿੱਚ ਕਮੈਂਟ ਵੀ ਆਇਆ ਸੀ ਕਿ ਸੂਟ ਬਹੁਤ ਸੂਟ ਸਿਲਾਈ ਵਾਲਾ ਕਰਿਓ, ਉਹ ਵੀ ਆਪਾਂ ਵਿੱਚ ਲੈ ਕੇ ਆਵਾਂਗੇ ਬਲੌਗ ਨੂੰ।
ਮੰਮੀ ਹੁਣਾਂ ਨੂੰ ਸੂਟ ਬੜੇ ਪਸੰਦ ਆ, ਤੇ ਹੁਣ ਦੇਖਦੇ ਆ ਮੰਮੀ ਸ਼ਾਇਦ ਕੱਲ ਆ ਜਾਵੇ ਤਾਂ ਨਾ ਰੂ ਰੂਪ ਕਰਾਵਾਂਗੇ ਮੰਮਾ ਨੂੰ ਵੀ, ਕਿਉਂਕਿ ਮੰਮੀ ਹੁਣਾਂ ਦੇ ਆਉਣ ਤੋਂ ਬਾਅਦ ਚ ਹੀ ਅਸੀਂ ਜਾਣਾ, ਕਿਉਂਕਿ ਡੈਡੀ ਹੁਣਾਂ ਦਾ ਫਿਰ ਰੋਟੀ ਦਾ ਔਖਾ ਹੋ ਜਾਂਦਾ ਆ।
ਵੇ ਕਹਿੰਦੇ ਉਹ ਨਿੱਕੀ ਨਿੱਕੀ ਚੀਜ਼ਾਂ ਦਿਖਾਈ ਜਾਂਦੇ ਆ।
ਚਲੋ ਕੋਈ ਨਹੀਂ, ਤੇ ਇਗਨੋਰ ਕਰੋ। ਮੈਨੂੰ ਬਹੁਤ ਸਾਰੇ ਕਮੈਂਟ ਆਉਂਦੇ, ਕਹਿੰਦੇ ਇਗਨੋਰ ਕਰਿਆ ਕਰੋ, ਆਪਾਂ ਇਗਨੋਰ ਕੀਤਾ।
ਚਲੋ ਠੀਕ ਆ ਮਿੱਤਰ ਪਿਆਰਿਓ, ਕਰੋ ਕੀ ਕਰਨਾ ਤੁਸੀਂ।
ਇੱਥੇ ਆਪਾਂ ਬਲੌਗ ਦਾ ਜੀ ਐਂਡ ਕਰਦੇ ਹਾਂ। ਚੈਨਲ ਨੂੰ
ਐਂਡ ਐਂਡ ਦੀ ਕਰੀਦਾ, ਰੁਕ ਜਾ, ਰੁਕ ਰੁਕ ਰੁਕ, ਐਂਡ ਕਰ ਲੈਂਦੇ ਮੈਨੂੰ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਇਹ ਮੈਂ ਨਾ ਮੇਰੇ ਖਾ ਅੱਗੇ ਅੱਗੇ ਥੱਕ ਹੋਇਆ ਮੇਰੇ ਤੋਂ।
ਐਂਡ the and and ਕਰਾ ਲਾ, ਉਹ ਮੈਨੂੰ ਕਹਿਣਾ ਕੀਤਾ ਨਹੀਂ ਫਿਰ।
ਨਹੀਂ ਹਾਏ,
ਇਹ ਲੈ ਲਾ ਲੈ ਲਾ, ਐਂਡ ਤੇ ਕਰ ਲੈਂਦੇ।
ਚਲੋ ਹੋ ਗਿਆ, ਮੇਰੀ ਗੱਲ ਸੁਣਦਾ ਹੀ ਆ ਕਿ ਕੰਮ ਕਰਕੇ।
ਏ ਏ ਏ ਏ ਐਂਡ ਬਾਏ ਬਾਏ।
ਇੱਥੇ ਆਪਾਂ ਬਲੌਗ the and ਕਰਦੇ ਹਾਂ। ਪਿਆਰਾ ਜਿਹਾ ਕਮੈਂਟ ਕਰਿਓ।